ਆਹ ਦੇਖੋ ਜੀ, ਸਾਡੇ ਤਾਂ ਜਵਾਕਾਂ ਨੂੰ ਵੀ ਇਹੀ ਰਹਿੰਦਾ ਵੀ ਮਗਰਿਆਈਆਂ ਉਡਾਈਏ। ਲੈ ਆਹ ਗੱਜਣ ਮਾਜਰੇ ਸਕੂਲ ਚੋਂ ਆਈ ਆ, ਹੁਣ ਦੋ ਵੱਜ ਚੁੱਕੇ ਨੇ। ਇਹ ਵੀ ਪਹਿਲਾਂ ਸਿੱਧੀ ਔਰੇ ਖੱਤੇ 'ਚ ਆਈ। ਅੱਜ ਉਹਨਾਂ ਨੂੰ ਦੋਹਾਂ ਨੂੰ, ਦੂਇਆਂ ਨੂੰ, ਵੱਡਿਆਂ ਨੂੰ ਛੁੱਟੀ ਸੀ ਅੱਜ। ਉਹ ਬੈਠਾ ਇੱਕ ਵੱਟ ਤੇ, ਇੱਕ ਉਹ ਛਤਰੀ ਕੋਲੇ ਖੜੀ ਆ ਸਰਵਲੀਨ। ਵੀ ਹੁਣ ਤਾਂ ਸਾਡੇ ਉੱਠਦੇ, ਬਹਿੰਦੇ, ਸੌਂਦੇ, ਜਾਗਦੇ, ਖਾਂਦੇ, ਪੀਂਦੇ ਹਰ ਵਕਤ ਧਿਆਨ 'ਚ ਮਗਰਿਆਈਆਂ। ਕਿਉਂ ਜੇ ਇਹ ਚੀਜ਼ਾਂ ਧਿਆਨ 'ਚ ਤਾਂ ਰੱਖਣੀਆਂ ਪੈਂਦੀਆਂ ਨੇ, ਮੂਹਰੇ ਫਸਲ ਹੋਊਗੀ, ਬੱਚਿਆਂ ਨੂੰ ਵੀ ਪਤਾ ਤਾਂ ਸਾਡੇ ਘਰ ਨੂੰ ਕੁਛ ਆਊਗਾ, ਤਾਂ ਅਸੀਂ ਕੁਛ ਲਵਾਂਗੇ, ਤਾਂ ਸਾਡਾ ਪੜ੍ਹਾਈ ਦਾ ਖਰਚਾ ਜਾਂ ਕੋਈ ਕੱਪੜਾ ਲੀੜਾ ਲੱਤਾ ਜੋ ਆ ਪਿੰਡਾਂ 'ਚ। ਚਲੋ ਸਾਡਾ ਤਾਂ ਗੁਜ਼ਾਰਾ ਹੀ ਇਹ ਚੀਜ਼ਾਂ ਸਿਰ 'ਤੇ ਚੱਲਦਾ ਵੀ ਤਾਂ ਆਸ ਰੱਖਦੇ ਨੇ ਬੱਚੇ। ਉਹ ਦੇਖੋ, ਉਹ ਉੱਡੀ ਜਾਂਦੀ ਆ, ਬਸ ਉੱਡ ਕੇ ਆ ਕੇ ਉਹਨੇ ਡਿੱਗ ਜਾਣਾ। ਆਹ ਦੇਖੋ, ਦੇ ਦੇਖ ਲਓ ਵੀ ਆਹ ਦੇਖ। ਹਾਂ ਚਾਚੂ, ਤੂੰ ਉਰੇ ਕੀ ਕਰਨ ਆਈ ਸੀ? ਹੈਂ, ਤੂੰ ਘਰ ਨਹੀਂ ਜਾਂਦਾ ਪੁੱਤ? ਕਿਉਂ, ਉਰੇ ਕਾਹਤੇ ਆਇਆ? ਝੋਲਾ ਕਿੱਥੇ ਤੇਰਾ, ਬੈਗ? ਉਹ ਦੇਖੋ, ਬੈਗ ਵੀ ਆ ਰੱਖੀ ਬੈਠੀ ਆ। ਦੇਖੋ, ਇਹਦੀ ਮੰਮੀ ਨੂੰ ਇਹ ਹੋਊਗਾ ਵੀ ਅੱਜ ਖਨੀ ਵੈਨ ਲੈ ਲੇਟ ਆ, ਪਰ ਕੁਛ ਇਹ ਸੀਗਾ ਰਵਲੀਨ ਗਈ ਹੋਈ ਆ ਲੈਣ, ਵੀ ਘਰ ਨੂੰ ਲੈ ਕੇ ਆਊਗੀ, ਵੀ ਵੈਨ ਲੇਟ ਹੋਊਗੀ। ਆਹ ਦੇਖੋ, ਆਹ ਰੱਖੀ ਬੈਠੀ ਆ ਬੈਗ। ਲੈ, ਸਾਰਾ ਦੇਖ ਲਓ ਮਾਹੌਲ ਇੱਥੇ ਦਾ। ਆਹ ਘਰ ਜਾਣੀ ਆਪਣੇ ਨਹੀਂ ਹੈਗੇ, ਘਰ ਹੋਰ ਨੇ ਕਿਸੇ ਦੇ, ਆਪਣਾ ਗਾਂਹ ਰਹਿ ਗਿਆ। ਵੀ ਜਾਣੀ ਮਗਰਿਆਈਆਂ ਦਾ ਇੰਨਾ ਕੁ ਇਹਨਾਂ ਦੇ ਤਹਿਕਾ ਦਿਲ 'ਚ ਵੀ ਆਪਣੀ ਜੀਰੀ ਪੱਟ ਦੇਣਗੀਆਂ। ਵੀਰ ਬਣ ਕੇ ਜਿਹਨੂੰ ਵੀ ਕੋਈ ਇਹਦਾ ਹੱਲ ਹੈਗਾ, ਕਿਸੇ ਨੂੰ ਕਦੇ ਪਹਿਲਾਂ ਤੰਗ ਕੀਤਾ ਹੋਇਆ ਵੀ ਇਹ ਮਗਰਿਆਈਆਂ ਨੇ, ਕੋਈ ਵੀ ਹੱਲ ਕਿਸੇ ਵੀ ਤਰ੍ਹਾਂ ਦਾ ਇਹਨਾਂ ਦਾ ਹੈਗਾ ਕੋਈ ਦੱਸਣ ਦੀ ਕਿਰਪਾਲਤਾ ਕਰਿਓ। ਇਹ ਕੋਈ ਅਸੀਂ ਸ਼ੌਂਕ ਨੂੰ ਜਾਂ ਕੋਈ ਵਿਊਆਂ ਵਾਸਤੇ ਨਹੀਂ ਵੀਡੀਓ, ਬਸ ਦੁੱਖ ਦੇ ਮਾਰੇ ਪਾਉਂਦੇ ਹਾਂ ਵੀ ਇੰਨੇ ਦੁਖੀ ਹਾਂ ਅਸੀਂ। ਲਾਲ ਜਿਹੀਆਂ ਚੁੰਝਾਂ ਨੇ ਇਹਨਾਂ ਦੀਆਂ, ਉੱਡ ਉੱਡਦੀਆਂ ਵੀ ਨੇ, ਬਹੁਤ ਵੱਡੀ ਉਡਾਰੀ ਭਰਦੀਆਂ ਨੇ। ਇਹ ਉਹ ਆਮ ਮਗਰਿਆਈਆਂ ਨਹੀਂ ਜਿਹੜੀਆਂ ਛੋਟੀਆਂ ਛੋਟੀਆਂ ਅੱਗੇ ਟੋਭਿਆਂ 'ਚ ਹੁੰਦੀਆਂ, ਉਹ ਨਹੀਂ ਹੈਗੀਆਂ। ਇਹ ਵੱਡੀਆਂ ਮਗਰਿਆਈਆਂ ਨੇ, ਹੋਰੇ ਮੁਰਗਾ ਟਾਈਪ ਜੇ। ਵੀਰ ਬਣ ਕੇ ਕਿਸੇ ਨੂੰ ਵੀ ਇਹਦੇ ਕੋਈ ਜਾਣਕਾਰੀ ਹੋਵੇ ਵੀ ਇਹਨਾਂ ਦਾ ਕੋਈ ਹੱਲ ਦੱਸਣ ਦੀ ਕਿਰਪਾਲਤਾ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।